All2news channel ਦੇ ਵਿੱਚ ਤੁਹਾਡਾ ਸਵਾਗਤ। ਇੱਕ ਬੜੀ ਵੱਡੀ ਤੇ ਅਹਿਮ ਖਬਰ ਆ ਰਹੀ ਹੈ ਕਿ ਅਸਾਮ ਪੁਲਿਸ ਦਾ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਦੇ ਸੈੱਲ ਤੋਂ ਖੁਫੀਆ ਕੈਮਰਾ ਤੇ ਹੋਰ ਸਮਾਨ ਬਰਾਮਦ ਕਰਨ ਦਾ ਦਾਅਵਾ। ਅੰਮ੍ਰਿਤਪਾਲ ਦੇ ਵਕੀਲ ਨੇ ਪੁਲਿਸ ਤੇ ਹੀ ਲਾਏ ਇਲਜ਼ਾਮ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਅੰਮ੍ਰਿਤਪਾਲ ਦੀ ਬੈਰਕ ਚੋਂ ਇਤਰਾਜ਼ਯੋਗ ਸਮਾਨ ਮਿਲਿਆ ਹੈ। ਉੱਥੋਂ ਦੇ ਡੀਜੀਪੀ ਨੇ ਐਕਸ ਦੇ ਉੱਤੇ ਜਾਣਕਾਰੀ ਦਿੱਤੀ ਹੈ। ਡੀਜੀਪੀ ਮੁਤਾਬਕ smartphone, smart watch, headphone, spy camera ਤੇ ਪੈਨ ਡਰਾਈਵ ਆਦਿ ਮਿਲੇ ਹਨ। ਉਧਰ ਅੰਮ੍ਰਿਤਪਾਲ ਦੇ ਵਕੀਲ ਅੰਮ੍ਰਿਤਪਾਲ ਅਤੇ ਉਹਨਾਂ ਦੇ ਸਾਥੀਆਂ ਦੀ ਪ੍ਰਾਈਵੇਸੀ ਖਤਮ ਕਰਨ ਤੇ ਉਹਨਾਂ ਨੂੰ ਬਲੈਕਮੇਲ ਕਰਨ ਲਈ ਇਹ ਸਾਰਾ ਕੁਝ ਪੁਲਿਸ ਨੇ ਕੀਤਾ, ਜਿਸ ਦੇ ਵਿਰੋਧ ਵਿੱਚ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀ ਭੁੱਖ ਹੜਤਾਲ ਦੇ ਉੱਤੇ ਵੀ ਚਲੇ ਗਏ ਨੇ। ਆਓ ਇਸ ਖਬਰ ਨੂੰ ਥੋੜਾ ਡਿਟੇਲ ਦੇ ਵਿੱਚ ਜਾਣਦੇ ਹਾਂ।
ਮੈਨੂੰ ਸੈਂਟਰਲ ਜੇਲ੍ਹ ਡਿਬਰੂਗੜ੍ਹ ਅਸਾਮ ਤੋਂ ਉਹਨਾਂ ਦੀ ਜੋ ਜੇਲ੍ਹ ਦੀ ਅਫੀਸ਼ੀਅਲ ਟੈਲੀਫੋਨ ਲਾਈਨ ਹੈ, ਉਸ ਤੋਂ ਭਾਈ ਗੁਰਮੀਤ ਬੁੱਕਣਵਾਲਾ ਉਹਨਾਂ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਕੱਲ ਤੋਂ ਕੱਲ ਸ਼ਾਮ ਤੋਂ ਜਿੰਨੇ ਜੋ ਦਸੋਂ ਆਗੂ ਨੇ Waris Punjab De ਜਥੇਬੰਦੀ ਦੇ, ਉਹ ਭੁੱਖ ਹੜਤਾਲ ਤੇ ਬੈਠੇ ਨੇ, ਕਿਉਂਕਿ ਕੱਲ ਉਹਨਾਂ ਨੂੰ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਬੈਰਕ ਹੈ ਤੇ ਜੋ ਸਾਥੀਆਂ ਦੀਆਂ ਜੋ ਬੈਰਕਾਂ ਨੇ, ਉਸ ਦੇ ਨਾਲ ਜੋ ਅਟੈਚ ਵਾਸ਼ਰੂਮ ਨੇ, ਜੋ ਬਾਥਰੂਮ ਨੇ, ਉਹਨਾਂ ਵਿੱਚੋਂ ਸਪਾਈ ਕੈਮਰਾ ਮਿਲੇ ਨੇ ਤੇ ਸਪਾਈ ਕੈਮਰਾ ਦੇ ਨਾਲ ਉਹਨਾਂ ਵਿੱਚੋਂ ਜੋ ਜੀਓ ਦੀਆਂ ਡੋਂਗਲਾਂ ਮਿਲੀਆਂ ਨੇ ਤੇ ਮੈਮਰੀ ਕਾਰਡ ਮਿਲੇ ਨੇ, ਜਿੱਥੋਂ ਇਹ ਗੱਲ ਸਪਸ਼ਟ ਹੁੰਦੀ ਹੈ ਵੀ ਉਹਨਾਂ ਦੇ ਨਹਾਉਂਦਿਆਂ ਦੀਆਂ, ਉਹਨਾਂ ਦੇ ਉੱਥੇ ਸੁੱਤਿਆਂ ਪਿਆਂ ਦੀਆਂ, ਉਹਨਾਂ ਦੇ ਉੱਥੇ ਜੋ ਪ੍ਰਾਈਵੇਸੀ ਦੀਆਂ ਜੋ ਫੋਟੋਆਂ ਹੈ, ਜੋ ਵੀਡੀਓ ਹੈ, ਉਹ ਟਰਾਂਸਪੋਰਟ ਹੋ ਰਹੀ ਸੀ, ਜਾਂ ਤੇ ਪੰਜਾਬ ਸਰਕਾਰ ਕੋਲ ਜਾ ਰਹੀ ਸੀ ਜਾਂ ਕੇਂਦਰ ਦੀਆਂ ਏਜੰਸੀਆਂ ਕੋਲ ਜਾ ਰਹੀ ਸੀ। ਤੇ ਉਹਨਾਂ ਨੂੰ ਹੁਣ ਇੱਕ ਖਦਸ਼ਾ ਹੈ ਵੀ ਜੋ ਉਹਨਾਂ ਦੀਆਂ ਜੋ ਵਾਸ਼ਰੂਮ ਦੀਆਂ ਫੋਟੋਆਂ ਨੇ, ਜੋ ਨਹਾਉਂਦਿਆਂ ਦੀਆਂ ਅਲਫ ਨੰਗਿਆਂ ਦੀਆਂ ਫੋਟੋਆਂ ਨੇ, ਉਹ ਜਾਣ ਬੁੱਝ ਕੇ ਸਰਕਾਰ ਨੇ ਆਪਦੇ ਕੋਲ ਰੱਖੀਆਂ ਨੇ ਤਾਂ ਕਿ ਜਦੋਂ ਅਗਲੇ ਮਹੀਨੇ ਅਠਾਰਾਂ ਮਾਰਚ ਨੂੰ ਐਨ ਐਸ ਏ ਖਤਮ ਹੋਣ ਵਾਲੀ ਹੈ ਤਾਂ ਉਹਨਾਂ ਫੋਟੋਆਂ ਦੇ ਜ਼ਰੀਏ ਉਹਨਾਂ ਨੂੰ ਜੋ ਬਲੈਕਮੇਲ ਕੀਤਾ ਜਾ ਸਕੇ, ਉਹਨਾਂ ਨੂੰ ਆਪਦੇ ਹੱਥਾਂ ਦੇ ਵਿੱਚ ਇੱਕ ਪਪੇਟ ਬਣਾਇਆ ਜਾ ਸਕੇ। ਤੇ ਉਹਨਾਂ ਨੇ ਕੱਲ ਰਾਤ ਤੋਂ ਬੰਦੀ ਹੋਣ ਤੋਂ ਇਨਕਾਰ ਕਰ ਦਿੱਤਾ ਹੈ। ਬੜੀ ਜ਼ਿਆਦਾ ਭਾਰੀ ਜੋ ਫੋਰਸ ਹੈ ਉਹ ਸੈਂਟਰਲ ਜੇਲ੍ਹ ਡਿਬਰੂਗੜ੍ਹ ਵਿਖੇ ਤਾਇਨਾਤ ਕੀਤੀ ਗਈ ਹੈ। ਜੇਲ੍ਹ ਪ੍ਰਸ਼ਾਸਨ ਉਹਨਾਂ ਨੂੰ ਵਾਰ-ਵਾਰ ਕਹਿ ਰਿਹਾ ਹੈ ਵੀ ਉਹ ਕੈਮਰੇ ਜੋ ਸਪਾਈ ਕੈਮਰੇ ਜੋ ਭਾਈ ਅੰਮ੍ਰਿਤਪਾਲ ਸਿੰਘ ਨੇ ਤੇ ਸਾਥੀਆਂ ਨੇ ਜੋ ਰਿਕਵਰ ਕੀਤੇ ਨੇ, ਉਹ ਜੇਲ੍ਹ ਪ੍ਰਸ਼ਾਸਨ ਨੂੰ ਦੇ ਦੇਣ, ਪਰ ਉਹ ਮੁਨਕਰ ਹੋ ਰਹੇ ਨੇ। ਜੋ Waris Punjab De ਜਥੇਬੰਦੀ ਦੇ ਆਗੂ ਇਹ ਆਂਦੇ ਨੇ ਪਹਿਲਾਂ ਸਾਨੂੰ ਪੰਜਾਬ ਸਰਕਾਰ ਇਸ ਤੇ ਜਵਾਬ ਜਵਾਬਦੇਹੀ ਕਰੇ।
ਕਿਉਂ ਜੋ ਉਹਨਾਂ ਦਾ ਫੰਡਾਮੈਂਟਲ ਰਾਈਟ ਹੈ, ਉਹਨਾਂ ਦਾ ਕਨਸਟੀਟਿਊਸ਼ਨਲ ਰਾਈਟ ਹੈ, ਰਾਈਟ ਟੂ ਪ੍ਰਾਈਵੇਸੀ, ਉਸ ਦੀ ਉਲੰਘਣਾ ਕੀਤੀ ਗਈ। ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਡਿਬਰੂਗੜ੍ਹ ਜੇਲ੍ਹ ਵਿਖੇ ਸੇਫ ਨਹੀਂ ਫੀਲ ਕਰਦੇ, ਸਾਨੂੰ ਖਤਰਾ ਹੈ ਵੀ ਜੇ ਸਾਡੇ ਬਾਥਰੂਮਾਂ ਦੇ ਵਿੱਚ ਸਪਾਈ ਕੈਮਰਾ ਲਾਏ ਜਾ ਸਕਦੇ ਨੇ ਤਾਂ ਸਾਨੂੰ ਕੱਲ ਨੂੰ ਜ਼ਹਿਰ ਵੀ ਦਿੱਤਾ ਜਾ ਸਕਦਾ। ਤਾਂ ਉਹਨਾਂ ਦੀ ਜੇਲ੍ਹ ਬਦਲੀ ਕੀਤੀ ਜਾਵੇ, ਹਿੰਦੁਸਤਾਨ ਦੀ ਕਿਸੇ ਹੋਰ ਮਰਜ਼ੀ ਜੇਲ੍ਹ 'ਚ ਰਹਿ ਜਾਣ, ਪਰ ਉਹਨਾਂ ਨੂੰ ਡਰ ਹੈ ਵੀ ਡਿਬਰੂਗੜ੍ਹ ਜੇਲ੍ਹ 'ਚ ਉਹਨਾਂ ਦਾ ਕਤਲ ਵੀ ਹੋ ਸਕਦਾ ਹੈ। ਤੇ ਇਹ ਸਾਰੀਆਂ ਜਾਣਕਾਰੀਆਂ ਨੇ, ਇਹ ਮੁੱਦੇ ਜੋ ਹੈਗੇ ਨੇ ਬੜੇ ਜ਼ਰੂਰੀ ਨੇ, ਕੌਮ ਦੀ ਨਿਗਾਹ 'ਚ ਲਿਆਉਣ ਵਾਲੇ ਨੇ।